ਸਿੱਖਿਆ ਅਤੇ ਕਲਾ ਮੰਚ ਪੰਜਾਬ ਨਵੇਂਦਿਸਹੱਦੇ ਤਹਿਤ ਇਸ ਸਾਲ ਹੋਣ ਵਾਲੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚੋਂ ਕਵੀਸ਼ਰੀ ਮੁਕਾਬਲਾ ਇੱਕ ਅਹਿਮ ਮੁਕਾਬਲਾ ਹੈ। ਇਹ ਮੁਕਾਬਲਾ ਪ੍ਰਾਇਮਰੀ, ਅੱਪਰ ਪ੍ਰਾਇਮਰੀ ਅਤੇ ਪ੍ਰਾਈਵੇਟ ਵਰਗ ਲਈ ਹੋਵੇਗਾ, ਜਿਸ ਵਿੱਚ ਕੁਛ ਧਿਆਨ ਦੇਣ ਯੋਗ ਗੱਲਾਂ ਹਨ। ਮੈਂ ਅਮਨਦੀਪ ਸਿੰਘ, ਸਹਾਇਕ ਨੋਡਲ ਅਫਸਰ, ਜ਼ਿਲ੍ਹਾ ਫਰੀਦਕੋਟ ਵੱਲੋਂ ਆਪ ਜੀ ਨੂੰ ਜਿਹੜੀਆਂ ਹਦਾਇਤਾਂ ਹਨ ਜਾਂ ਪਾਲਣ ਕਰਨਾ ਹੈ ਜਿਨ੍ਹਾਂ ਗੱਲਾਂ ਦਾ, ਆਪਾਂ ਉਹਨਾਂ ਬਾਰੇ ਦੱਸਣ ਜਾ ਰਹੇ ਹਾਂ। ਸਮਾਂਬੱਧਤਾ ਜਿਹੜੀ ਹੈਗੀ ਆ, ਪ੍ਰਾਇਮਰੀ ਵਰਗ ਲਈ ਤਿੰਨ ਤੋਂ ਪੰਜ ਮਿੰਟ ਦੀ ਹੋਵੇਗੀ। ਅੱਪਰ ਪ੍ਰਾਇਮਰੀ ਅਤੇ ਪ੍ਰਾਈਵੇਟ ਵਰਗ ਲਈ ਜਿਹੜਾ ਸਮਾਂ ਹੈ, ਚਾਰ ਤੋਂ ਛੇ ਮਿੰਟ ਤੱਕ ਦਾ ਹੈ। ਜੋ ਸਾਵਧਾਨੀਆਂ ਅਸੀਂ ਵਰਤਣੀਆਂ ਹਨ, ਸਾਜ਼ ਵਰਤਣ ਦੀ ਮਨਾਹੀ ਹੈ। ਕਵੀਸ਼ਰੀ ਵਿੱਚ ਵੱਧ ਤੋਂ ਵੱਧ ਤਿੰਨ ਵਿਦਿਆਰਥੀ ਭਾਗ ਲੈ ਸਕਣਗੇ। ਕਵੀਸ਼ਰੀ ਪੜ੍ਹ ਕੇ ਨਹੀਂ ਗਾਈ ਜਾਵੇਗੀ ਜਾਂ ਕਿਸੇ ਹੋਰ ਸਾਧਨ ਤੋਂ ਦੇਖ ਕੇ ਨਹੀਂ ਗਾਈ ਜਾਵੇਗੀ। ਕਵੀਸ਼ਰੀ ਦੇ ਛੰਦ ਦਾ ਨਾਮ ਦੱਸਣਾ ਜ਼ਰੂਰੀ ਹੋਵੇਗਾ। ਪ੍ਰਾਇਮਰੀ ਵਰਗ ਦੇ ਵਿੱਚ ਜਿਹੜਾ ਇਹ ਛੋਟ ਹੋਵੇਗੀ। ਜੱਜਮੈਂਟ ਕਰਨ ਲਈ ਮਾਪਦੰਡ ਜੋ ਅਪਣਾਏ ਜਾਂਦੇ ਆ, ਵਿਸ਼ਾ ਜਾਂ ਛੰਦ, ਕਿਸ ਛੰਦ ਵਿੱਚ ਕਵੀਸ਼ਰੀ ਬੱਚਾ ਪੇਸ਼ ਕਰ ਰਿਹਾ, ਮੰਚ ਉੱਤੇ ਸਵੈ ਵਿਸ਼ਵਾਸ, ਉਚਾਰਨ, ਆਵਾਜ਼, ਉਚਾਰਨ, ਸ਼ਬਦਾਂ ਦਾ ਉਚਾਰਨ ਕਿਸ ਤਰ੍ਹਾਂ ਕਰ ਰਿਹਾ ਅਤੇ ਉਹਦੀ ਆਵਾਜ਼ ਹੈ ਜਿਹੜੀ ਕਿੰਨੀ ਕੁ ਸਾਫ਼ ਹੈ, ਆਪਸੀ ਤਾਲਮੇਲ ਇਹਦਾ ਹੋਣਾ ਹੀ ਬਹੁਤ ਜ਼ਰੂਰੀ ਹੈ, ਹਾਵ ਭਾਵ ਅਤੇ ਮੁਦਰਾਵਾਂ। ਬੱਚਾ ਜਦੋਂ ਕਵੀਸ਼ਰੀ ਪੇਸ਼ ਕਰਦਾ ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਉਹ ਆਪਣੇ ਕਵੀਸ਼ਰੀ ਦੇ ਅਨੁਸਾਰ ਹੀ ਆਪਣੇ ਹਾਵ ਭਾਵ ਅਤੇ ਮੁਦਰਾਵਾਂ ਜਿਹੜਾ ਪੇਸ਼ ਕਰੇਗਾ। ਸਰੋਤਿਆਂ ਉੱਤੇ ਪ੍ਰਭਾਵ, ਅੰਤ ਵਿੱਚ ਸਮੁੱਚਾ ਪ੍ਰਭਾਵ। ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ। ਤਾਂ ਸਮਾਂਬੱਧਤਾ ਤਾਂ ਖਾਸ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਕਈ ਵਾਰ ਬੱਚੇ ਬਹੁਤ ਅੱਛੀ ਪੇਸ਼ਕਾਰੀ ਹੁੰਦੀ ਹੈ ਤਾਂ ਸਮਾਂ ਵੱਧ ਜਾਂਦਾ ਤਾਂ ਫਿਰ ਉਹ ਡਿਸਕੁਆਲੀਫਾਈ ਵੀ ਹੋ ਸਕਦਾ। ਤਾਂ ਜੇਕਰ ਅਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਇਹ ਡਿਸਕੁਆਲੀਫਾਈ ਵੀ ਹੋ ਸਕਦੇ ਆ ਬੱਚੇ। ਫਸਟ ਬੱਚਾ ਆਉਣ ਵਾਲਾ ਥਰਡ ਵੀ ਹੋ ਸਕਦਾ। ਤਾਂ ਸੋ ਆਓ ਆਪਾਂ ਰਲ ਕੇ ਯਤਨ ਕਰੀਏ ਕਿ ਜੋ ਵੀ ਅਧਿਆਪਕ ਪਾਰਟੀਸਪੇਟ ਕਰਵਾ ਰਹੇ ਹਨ, ਉਹ ਇਹਨਾਂ ਨਿਯਮਾਂ ਦਾ ਅਤੇ ਮਾਪਦੰਡਾਂ ਦਾ ਧਿਆਨ ਰੱਖਣਗੇ। ਜੇਕਰ ਫਿਰ ਵੀ ਕੋਈ ਤੁਹਾਡੀ ਕੁਐਰੀ ਹੈ ਤਾਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਸਕਦੇ ਹੋ ਜਾਂ ਸਾਡੇ ਨੋਡਲ ਅਫਸਰ ਸਰਦਾਰ ਗਗਨਦੀਪ ਸਿੰਘ ਜ਼ਿਲ੍ਹਾ ਮੁਕਤਸਰ ਤੋਂ ਨੇ, ਉਹਨਾਂ ਨਾਲ ਵੀ ਤੁਸੀਂ ਇਸ ਬਾਰੇ ਜਾਣਕਾਰੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।